ਬਾਬਾ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤੁਹਾਡਾ ਰਿਕਸ਼ਾ ਚੋਰੀ ਹੋਇਆ?
ਸ਼ਿਵਾਲੇ में ਚੋਰੀ ਹੋ ਗਿਆ ਇਹ ਮੈਂ ਲੰਗਰ ਖਾਣ ਜਾਣਾ।
ਲੰਗਰ ਖਾਂਦੇ ਸੀ? ਅੱਛਾ।
ਹਾਂ, ਮੈਂ ਤਾਂ ਨਹੀਂ ਮਾਰਿਆ।
ਲੰਗਰ ਖਾਂਦੇ ਸੀ ਤੇ ਬਾਹਰੋਂ ਕੀ ਲੈ ਕੇ ਚੁੱਕ ਕੇ?
ਹਾਂਜੀ, ਇਹ ਵਿੱਚ ਸਭ ਕੁਝ ਹੈਗਾ ਵਿੱਚ ਉਹਦੀ।
ਕੀ ਉਹਦੇ ਵਿੱਚ?
ਵਿੱਚ ਕੱਪੜੇ ਕੁਪੜੇ ਖਾਣ ਆਪਣਾ ਬਿੰਦਰਾ ਸਭ ਕੁਝ ਹੈਗਾ।
ਅੱਛਾ, ਕੱਪੜੇ ਵੀ ਤੁਹਾਡੇ ਵਿੱਚ ਹੀ? ਅੱਛਾ, ਕੀ ਨਾਂ ਕੀ ਆਪਣਾ?
ਨਾ ਦੀਪ ਕੁਮਾਰ।
ਦੀਪਕ ਕੁਮਾਰ। ਦੀਪਕ ਕੁਮਾਰ, ਤੇਰਾ ਰਿਕਸ਼ਾ ਜਿਹੜਾ ਗਵਾਚਾ ਸੀ ਨਾ, ਉਹ ਸਾਨੂੰ ਲੱਭ ਗਿਆ।
ਚੱਲੇ ਰਿਕਸ਼ਾ ਲੱਭ ਗਿਆ ਤੇਰਾ, ਜਿਹੜਾ ਗਵਾਚਾ ਸੀ। ਇੱਕ ਦਿਨ ਗੁਰੂ ਰਾਮਦਾਸ ਨੇ ਗੱਡੀ ਤੈਨੂੰ ਦੇਤੀ ਆ। ਇਹ ਵਾਲੀ ਸਮਝ ਲੱਭ ਗਈ ਆ।
ਤੇਰਾ ਜਿਹੜਾ ਰਿਕਸ਼ਾ ਜਿਹੜਾ ਤੇਰਾ ਗਵਾਚਾ ਸੀ ਨਾ, ਕੌਣ ਲੈ ਕੇ ਗਿਆ ਸੀ ਤੇਰਾ ਰਿਕਸ਼ਾ?
ਇਹ ਮਹਾਰਾਜ ਲੱਭ ਗਿਆ।
ਮਹਾਰਾਜ ਇੱਕ ਲੱਭਦਾ ਵਾ। ਦਿਮਾਗੋਂ ਸਿੱਧਾ ਮੇਰਾ ਭਰਾ, ਸਿੱਧਾ ਵਾ ਨਾ? ਕੋਈ ਨਹੀਂ, ਕੋਈ ਨਹੀਂ ਮੇਰਾ ਭਰਾ। ਤੇਰੀ ਜਿਹੜੀ ਰੋਜੀ ਰੋਟੀ ਸੀ ਨਾ, ਉਹ ਤੈਨੂੰ ਦੁਬਾਰਾ ਵਾਪਸ ਦੇਤੀ ਗੁਰੂ ਰਾਮਦਾਸ ਪਾਤਸ਼ਾਹ ਨੇ। ਠੀਕ ਹੈ? ਤੇਰਾ ਰਿਕਸ਼ਾ ਕੱਲ ਗਵਾਚਾ ਸੀ? ਕੱਲ ਗਵਾਚਾ ਸੀ?
ਇਹ ਸ਼ੁੱਕਰਵਾਰ ਦੀ।
ਸ਼ੁੱਕਰਵਾਰ ਦਾ ਗਵਾਚਾ। ਤੇ ਸ਼ੁੱਕਰਵਾਰ ਦਾ ਤੂੰ ਕੀ ਕਰਦਾ ਪਿਆ? ਕੰਮ ਕਰਦਾ ਪਿਆ ਸੀ?
ਹਾਂ।
ਕੋਈ ਕੰਮ ਕਰਦਾ ਪਿਆ ਮੈਂ ਸ਼ੁੱਕਰਵਾਰ ਦਾ? ਨਹੀਂ ਕਰਦਾ ਪਿਆ, ਵਿਹਲਾ ਹੀ ਬੈਠਾ ਉਦੋਂ ਦਾ, ਹੋਰ ਕੋਈ ਕੰਮ ਨਹੀਂ ਹੁੰਦਾ। ਤੇ ਤੈਨੂੰ ਲੱਗਦਾ ਸੀ ਰਿਕਸ਼ਾ ਮਿਲ ਜੂਗਾ?
ਹਾਂ।
ਤੈਨੂੰ ਲੱਗਦਾ ਸੀ ਰਿਕਸ਼ਾ ਮਿਲ ਜੂਗਾ? ਨਹੀਂ ਸੀ ਲੱਗਦਾ, ਪਰ ਮਹਾਰਾਜ ਨੇ ਤੈਨੂੰ ਰਿਕਸ਼ਾ ਦੇਤਾ, ਗੁਰੂ ਰਾਮਦਾਸ ਪਾਤਸ਼ਾਹ ਨੇ। ਠੀਕ ਹੈ? ਤੇਰਾ ਪੁਰਾਣਾ ਰਿਕਸ਼ਾ ਗਵਾਚਾ ਸੀ, ਤੈਨੂੰ ਦੂਜਾ ਰਿਕਸ਼ਾ ਮਹਾਰਾਜ ਨੇ ਭੇਜਤਾ ਤੇਰੇ ਵਾਸਤੇ। ਠੀਕ ਹੈ? ਚਲਾ ਦਿਖਾ ਕੇ ਕਿਹੜਾ ਰਿਕਸ਼ਾ, ਮੈਨੂੰ ਹੱਥ ਲਾ ਕੇ ਦੱਸ। ਧੰਨਵਾਦ। ਆ ਠੀਕ ਹੈ, ਖੁਸ਼ ਹੈ? ਪੁਰਾਣਾ ਗਵਾਚਾ ਸੀ, ਆ ਮਿਲ ਗਿਆ। ਠੀਕ ਹੈ, ਖੁਸ਼ ਹੈ ਨਾ? ਹੁਣ ਕਹਿ ਸਵਾਸ ਸਵਾਸ, ਬੋਲ ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਇਹ ਤੈਨੂੰ ਰਿਕਸ਼ਾ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਲੈ ਕੇ ਦਿੱਤਾ, ਤੈਨੂੰ ਪਤਾ, ਠੀਕ ਹੈ? ਤੇਰਾ ਰਿਕਸ਼ਾ ਚੋਰੀ ਹੋ ਗਿਆ ਸੀ ਨਾ, ਇਸ ਕਰਕੇ ਮਾਲਕ ਨੇ ਤੈਨੂੰ ਦੂਜਾ ਰਿਕਸ਼ਾ ਦੇ ਦਿੱਤਾ। ਠੀਕ ਹੈ ਨਾ? ਉਹ ਤਾਂ ਠੀਕ ਹੈ, ਚੱਲਦਾ ਠੀਕ ਹੈ। ਰੋਟੀ ਤੇਰੀ ਚੱਲ ਪੂਗੀ?
ਹਾਂਜੀ।
ਹੁਣ ਰੋਟੀ ਕਮਾ ਲੇਗਾ ਨਾ? ਸੋਹਣੀ ਰੋਟੀ ਕਮਾ ਲੇਗਾ?
ਹਾਂਜੀ।
ਚੱਲ ਠੀਕ ਹੈ ਮੇਰਾ ਭਰਾ, ਚੱਲ ਤੇਰੀ ਸੇਵਾ ਵਾਸਤੇ ਦੇਖ ਲੈ ਸਿੰਘ ਸਾਹਿਬ ਆਏ ਆ ਦੁਬਾਰਾ ਤੋਂ। ਇਹਦੇ ਨਾਲ ਭਾਜੀ ਰਿਕਸ਼ਾ
ਅੱਗੇ ਹੋ ਗਏ ਨੇ, ਅੱਗੇ ਆਏ ਨੇ, ਪਰ ਤੂੰ ਨਹੀਂ ਆਇਆ। ਤੇਰੇ ਦਰਸ਼ਨ ਕਰਾਣੇ ਉਹਨਾਂ ਨੂੰ ਕਰਾਤੇ।
ਹਾਂ, ਸੋ ਪੰਜਾਬੀ ਇਸ ਤਰ੍ਹਾਂ ਹੁੰਦਾ ਦੇਖੋ।
ਇਹਨਾਂ ਦਾ ਰਿਕਸ਼ਾ ਚੋਰੀ ਹੋ ਗਿਆ ਭਾਜੀ ਇਹਨਾਂ ਦਾ। ਸ਼ਿਵਾਲੇ ਲਾਗਿਓ।
ਵਾਹਿਗੁਰੂ ਵਾਹਿਗੁਰੂ। ਰਿਕਸ਼ਾ ਚੋਰੀ ਹੋ ਗਿਆ। ਇਹ ਕਿਤੇ ਗਏ ਸੀ ਭਾਜੀ ਹੁਣਾਂ ਕੋਲੇ, ਸਾਡੀ ਵੀਡੀਓ ਵਗੈਰਾ ਦੇਖਦੇ ਹੋਣੇ ਆ। ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਇਹਨਾਂ ਦਾ ਰਿਕਸ਼ਾ ਚੋਰੀ ਹੋ ਗਿਆ। ਆਪਾਂ ਇਹਨਾਂ ਨੂੰ ਕਿਹਾ ਕਿ ਤੁਹਾਡਾ ਰਿਕਸ਼ਾ ਜਿਹੜਾ ਲੱਭ ਗਿਆ ਸਾਡੇ ਕੋਲ, ਤੇ ਉਹ ਰਿਕਸ਼ਾ ਇੱਥੇ ਇੱਕ ਲੱਗਾ ਹੋਇਆ, ਤੇ ਭਾਜੀ ਹੁਣੀ ਇਹਨਾਂ ਨੂੰ ਨਾਲ ਲੈ ਕੇ ਆਏ ਆ। ਤੇ ਹੁਣ ਉਹ ਰਿਕਸ਼ੇ ਦੀ ਜਿਹੜੀ ਅਮਾਉਂਟ ਆ, ਤੁਸੀਂ ਵੀ ਆ ਗਏ ਨਾਲ ਹੀ ਸੇਵਾ ਕਰਨ ਵਾਸਤੇ। ਇਹ ਸਾਰਾ ਕੁਝ ਮਹਾਰਾਜ ਕਰਨ ਵਾਲਾ ਬੈਠਾ ਗੁਰੂ ਰਾਮਦਾਸ। ਤੇ ਦੇਖੋ, ਇੱਕ ਬੁੱਢਾ ਬੰਦਾ, ਇਹਨੂੰ ਕਿਹਨੇ ਦੁਬਾਰਾ ਰਿਕਸ਼ਾ ਲੈ ਕੇ ਦੇਣਾ ਸੀ? ਕਿਸੇ ਨੇ ਨਹੀਂ ਦੇਣਾ। ਸੋ ਅਸੀਂ ਦਾਨ ਇਸ ਤਰ੍ਹਾਂ ਦਾ ਦਈਏ ਕਿ ਇਹਦੀ ਰੋਟੀ ਚੱਲ ਪਵੇ। ਰੋਟੀ ਚੱਲ ਪਏਗੀ ਤੇਰੀ ਹੁਣ? ਚੱਲ ਪਏਗੀ ਨਾ? ਖੁਸ਼ ਹੈ ਪੂਰਾ? ਵਾਹਿਗੁਰੂ। ਚਲੋ ਠੀਕ ਹੈ, ਹੁਣ ਤੂੰ ਲੈ ਜਾ ਰਿਕਸ਼ਾ। ਹੈ ਆ ਪਾਣੀ ਨਹੀਂ, ਪਾਣੀ ਪਿਲਾ ਦਿਓ, ਪਾਣੀ ਪਿਲਾ ਦਿਓ।
ਜਾਓ ਛੁੱਟੀ। ਪਾਣੀ ਘਰ ਭੇਜ ਦੇ, ਤੇਰੀ ਛੁੱਟੀ ਹੁਣ।
ਹਾਂ, ਠੀਕ ਹੈ।